ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਾਈ ਧੰਨ ਗੁਰੂ ਸ਼੍ਰੀ ਨਾਨਕ ਦੇਵ ਜੀ ਦੀਆਂ ਗੁਰਪੁਰਬ ਦੀਆਂ ਵਧਾਈਆਂ ਬਾਈ ਜੀ। ਇੱਕ ਦੋ ਦਿਨ ਐਡਵਾਂਸ 'ਚ ਹੀ ਸੱਚਾ ਪਾਤਸ਼ਾਹ ਮਿਹਰ ਕਰਨ ਸਾਰੀ ਦੁਨੀਆ ਤੇ। ਤੇ ਬਾਈ ਜੀ ਅੱਜ ਹੂੰ ਗੋਭੀ ਦੇ ਖੇਤ ਚ ਆ ਰਹੇ ਸੀਗੇ, ਗੁੱਡਣ ਲੱਗ ਰਹੇ ਸੀ। ਸਿਕੰਦਰ ਸਾਹਿਬ ਹੈ ਮੇਰੇ ਨਾਲ, ਸਿਕੰਦਰ ਖਾਨ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਆ ਖਾਨ ਸਾਹਿਬ, ਹੋ ਠੀਕ ਹੋ?
ਠੀਕ ਠਾਕ ਬਾਈ ਜੀ।
ਸ਼ਾਮ ਦਾ ਟਾਈਮ, ਟੂਹੀ ਟਾਹੀ ਤੇ ਦੁਖਦੀ ਖਾਨ ਸਾਹਿਬ?
ਨਹੀਂ ਨਹੀਂ ਬਾਈ, ਓਕੇ ਕੰਮ ਐ ਨਾ।
ਜਾਵਾਂ ਚੜ੍ਹਦੀ ਕਲਾ ਹੈ?
ਹਾਂ ਹਾਂ, ਚੜ੍ਹਦੀ ਕਲਾ ਬਾਬਾ ਜੀ।
ਬਸ ਜੀ ਬਸ। ਸਿਕੰਦਰ ਖਾਨ ਜੀ ਮੇਰੇ ਨਾਲ ਨੇ ਜੀ, ਬਾਬੇ ਮਰਦਾਨੇ ਦੀ ਇਹ ਵੰਸ਼ ਚੋਂ ਨੇ।
ਓਕੇ ਜੀ ਬਾਬਾ ਜੀ।
ਤੇ ਸਾਰਿਆਂ ਨੂੰ
ਬਾਈ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਬਾਈ ਜੀ, ਸਾਰੇ ਭਾਈਆਂ ਨੂੰ।
ਇਹ ਬਾਈ ਜੀ ਮਰਦਾਨਾ ਜੀ ਦੇ ਵੰਸ਼ ਚੋਂ ਬਾਈ ਤੁਸੀਂ?
ਹਾਂਜੀ ਹਾਂਜੀ ਬਾਈ ਜੀ।
ਕਿਵੇਂ ਬਾਈ ਜੀ?
ਆਪਾਂ ਮਰਦਾਨੇ ਗਏ ਉਹ ਚੋਂ ਆ ਗਏ ਬਾਈ ਜੀ, ਮੀਰ ਆਲਮ ਜੀ।
ਮੀਰ ਆਮਲ ਚੋਂ, ਹਾਂ।
ਹਾਂਜੀ, ਬਾਬਾ ਗੁਰੂ ਨਾਨਕ ਦੇਵ ਜੀ ਨਾਲ ਰਹਿੰਦੇ ਹੁੰਦੇ ਸੀ ਮਰਦਾਨਾ ਜੀ।
ਹਾਂ, ਉਹਨਾਂ ਦੀਆਂ ਔਲਾਦ ਚੋਂ ਆ ਗਏ ਗਾਹਾਂ ਜੀ।
ਹਾਂ, ਉਹਨਾਂ ਦੀ ਔਲਾਦ ਚੋਂ ਆ ਗਏ, ਉਹਨਾਂ ਦਾ ਖੂਨ ਆ ਗਏ ਜੀ ਆਪਾਂ।
ਠੀਕ ਹੈ, ਉਹਨਾਂ ਦਾ ਖੂਨ ਨੇ ਇਹ ਜਿਹੜੇ ਬਾਬਾ ਨਾਨਕ ਦੇਵ ਜੀ ਨਾਲ ਰਬਾਬ ਵਜਾਉਂਦੇ ਸੀਗੇ ਤੇ ਅੱਠੋਂ ਪਹਿਰ ਨਾਲ ਰਹਿੰਦੇ ਸੀ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ।
ਤੇ ਇਹ ਬਹੁਤ ਸਾਡੇ ਪਿੰਡ 'ਚ ਵਧੀਆ ਸਤਿਕਾਰ ਇਹਨਾਂ ਦਾ ਬਹੁਤ ਜ਼ਿਆਦਾ ਬਾਈ ਜੀ, ਬਹੁਤ ਵਧੀਆ ਰਹਿੰਦੇ ਆ ਪਿਆਰ ਨਾਲ। ਹੁਣ ਦੇਖ ਲੈ ਗੁੱਡ ਗਡਾਈ ਲਿਆ ਲਿਆ ਤੇ ਔਰ ਤੇ ਲਿਆਇਆ ਮੈਂ ਹਜ਼ਾਰ ਗਡਾ ਕੇ ਮੇਰੇ ਨਾਲ ਦੋ ਘੰਟੇ ਜੀ।
ਆ ਗੋਭੀ ਵੀ ਤਿਆਰ ਆ ਆਪਣੀ ਬਾਈ ਜੀ।
ਹਾਂ ਸਿਕੰਦਰ ਖਾਨ ਜੀ, ਗੋਭੀ ਤਿਆਰ ਹੈ ਦਸ ਦਿਨਾਂ ਨੂੰ, ਤੇ ਮੈਂ ਤੇ ਖਾਨ ਸਾਹਿਬ ਵੇਚਿਆ ਕਰਾਂਗੇ। ਕਿਉਂ ਖਾਨ ਸਾਹਿਬ?
ਹਾਂਜੀ ਹਾਂਜੀ ਬਾਈ ਜੀ, ਆਪੇ ਹੀ ਵੇਚਿਆ ਕਰਾਂਗੇ, ਆਪੇ ਹੀ ਤਿਆਰ ਕਰੀਏ ਜੀ।
ਹਾਂ ਬਸ ਆਪਾਂ ਰੇਹੜੀ ਲਾਵਾਂਗੇ, ਆਪਣੀ ਰੇਹੜੀ ਹੋਇਆ ਕਰੂਗੀ, ਦੁਕਾਨ ਹੋਇਆ ਕਰੂਗੀ ਆਪਣੀ ਫਾਟਕ ਤੇ।
ਹਾਂਜੀ ਹਾਂਜੀ। ਫਾਟਕ ਤੇ, ਹਾਂਜੀ ਹਾਂਜੀ ਬਾਈ।
ਫਾਟਕ ਤੇ ਹੋਇਆ ਕਰੂਗੀ ਨਾ?
ਫਾਟਕ ਤੇ, ਹਾਂਜੀ ਹਾਂਜੀ ਬਾਈ ਜੀ, ਫਾਟਕ ਤੇ।
ਹਾਂ, ਫਾਟਕ ਤੇ ਸਾਡੀ ਬਾਈ ਦੁਕਾਨ ਹੋਇਆ ਕਰੂਗੀ।
ਫਾਟਕ ਤੇ ਦੁਕਾਨ ਹੋਇਆ ਕਰੂਗੀ ਬਾਈ ਜੀ ਆਪਣੀ।
ਤੇ ਵਧੀਆ ਗੋਭੀ ਹੈ, ਕੋਈ ਇਹਦੇ ਵਿੱਚ ਕੋਈ ਰੇਹ ਨਹੀਂ, ਸਪਰੇਅ ਨਹੀਂ ਬਾਈ ਜੀ ਹਜੇ ਤੱਕ ਤਾਂ, ਅੱਗੇ ਮਾਲਕ ਦੀ ਮਰਜ਼ੀ ਹੈ।
ਵਧੀਆ ਤਾਜ਼ੀ ਗੋਭੀ, ਤਾਜ਼ੀ ਸਬਜ਼ੀ ਹੋਇਆ ਕਰੂਗੀ ਬਾਈ ਜੀ, ਤਾਜ਼ੀ, ਕੋਈ ਰੇਹ ਸਪਰੇਅ ਨਹੀਂ ਬਾਈ ਜੀ।
ਤੇ ਹਾਂ, ਤਿੰਨ ਕੁ ਕਨਾਲਾਂ ਲਾਈਆਂ ਨੇ, ਕੋਈ ਨਹੀਂ, ਬਸ ਉਨੀ ਕੁ ਤੋੜ ਕੇ ਪੱਟ ਕੇ ਲਿਆ ਕਰਾਂਗੇ ਜਿੰਨੀ ਕੁ ਵਿਕ ਜੇ, ਜ਼ਿਆਦੇ ਨਹੀਂ ਅਸੀਂ ਲਾਲਚ ਕਰਦੇ, ਜਿੰਨਾ ਕੁ ਬਸ ਵਿਕ ਜੇ ਨਾ। ਉਹ ਗਾਜਰਾਂ ਨੇ ਤਿੰਨ ਕਨਾਲਾਂ, ਗੋਭੀ ਹੈ ਤੇ ਮਿਰਚਾਂ ਨੇ ਬਾਈ ਹਰੀਆਂ, ਤੇ ਸਬਜ਼ੀ ਸਾਰੀ ਤਿਆਰ ਹੈ ਬਾਈ, ਮੂਲੀਆਂ, ਚੁਕੰਦਰ, ਸਗਮਲ, ਥੋੜ੍ਹਾ ਥੋੜ੍ਹਾ ਸਾਗ, ਸਾਰਾ ਕੁਛ ਲਿਆਇਆ ਕਰਾਂਗੇ ਥੋੜ੍ਹਾ ਥੋੜ੍ਹਾ।
ਸਬਜ਼ੀ ਸਾਰੀ ਤਿਆਰ ਹੈ ਬਾਈ ਜੀ, ਸਭ ਤਿਆਰ ਹੈ ਜੀ ਬਾਈ।
ਤੇ ਹੋਰ ਬਾਈ ਜੀ ਦੁਬਾਰੇ ਫੇਰ ਬਾਈ ਬਾਬੇ ਗੁਰੂ ਨਾਨਕ ਦੇਵ ਜੀ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੱਖ ਲੱਖ ਵਧਾਈਆਂ ਸਾਰੇ ਹੀ ਮੇਰੇ ਯਾਰਾਂ ਯੂਟਿਊਬਰਾਂ ਨੂੰ, ਸਾਰੇ ਪਰਿਵਾਰਾਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਭਾਈ ਚੈਨਲ ਨੂੰ ਫੋਲੋ ਕਰੇ ਕਹੇ ਖਾਨ ਸਾਹਿਬ, ਚੈਨਲ ਆਪਣਾ ਫੋਲੋ ਨਹੀਂ ਹੁੰਦਾ।
ਸਬਸਕ੍ਰਾਈਬ ਕਰੋ ਬਾਈ ਜੀ ਚੈਨਲ ਬਾਈ, ਸਭ ਸਬਸਕ੍ਰਾਈਬ ਕਰੋ ਜੀ ਆਪਣਾ, ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ।
ਹਾਂ, ਸਬਸਕ੍ਰਾਈਬ ਤੇ ਨਾਲੇ ਉਹ ਉਸ 'ਤੇ ਫੇਸਬੁੱਕ 'ਤੇ ਫੋਲੋ
ਹਾਂ, ਫੇਸਬੁੱਕ ਤੇ ਬਾਈ ਜੀ ਆਪਣੀ ਫਰੈਂਡ ਰਿਕੁਐਸਟ ਕਰਿਆ ਕਰੋ ਜੀ।
ਹਾਂ ਹਾਂ ਕਰਿਆ ਕਰੋ ਬਾਈ, ਜਿਵੇਂ ਬਾਈ ਕਹਿੰਦਾ ਮੈਨੂੰ ਤਾਂ ਘੱਟ ਹੀ ਸਿਆ ਵਾ। ਤੇ ਬਸ ਬਾਈ ਜੀ, ਹਾਂ, ਸ਼ੇਅਰ ਵੀ ਕਰ ਦਿਆ ਕਰੋ, ਕੁਛ ਨਹੀਂ ਹੁੰਦਾ, ਇੱਕ ਬਟਨ ਜਿਹਾ ਦੱਬਣਾ ਪੈਂਦਾ, ਕਰ ਕਰ ਦਿਆ ਕਰੋ ਯਾਰ, ਕੀ ਗੱਲ ਹੈ, ਹਨਾ?
ਵੱਧ ਤੋਂ ਵੱਧ ਲਾਈਕ ਬਾਈ ਜੀ, ਸ਼ੇਅਰ ਵੀ ਕਰਦਿਆ ਕਰੋ ਅੱਗੇ ਬਾਈ ਜੀ। ਕੋਈ ਗੱਲ ਨਹੀਂ ਬਾਈ ਜੀ, ਕਰਦਿਆ ਕਰੋ।
ਹਾਂ, ਤੇ ਕਰਿਓ ਬਾਈ ਕਿਰਪਾ, ਹਨਾ? ਤੇ ਚਲੋ ਜੀ ਵੀਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਦੇ ਆ ਕੋਈ।